ਪੰਜਾਬ ਦੇ ਵਿੱਚ ਹੁਣ ਅੱਤ ਦੀ ਗਰਮੀ ਪੈ ਰਹੀ ਹੈ, ਜਿਸ ਨੂੰ ਲੈ ਕੇ ਹੁਣ ਮੌਸਮ ਵਿਭਾਗ ਦੇ ਵੱਲੋਂ ਨਵੀਂ ਜੋ ਤਾਜ਼ਾ ਭਵਿੱਖਬਾਣੀ ਜੋ ਹੈ ਜਾਰੀ ਕਰ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚ ਅਪ੍ਰੈਲ ਦੇ ਵਿੱਚ ਕਿਵੇਂ ਦਾ ਮੌਸਮ ਰਹਿਣ ਵਾਲਾ ਹੈ। ਤਾਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣੀ ਬਹੁਤ ਲਾਜ਼ਮੀ ਹੋ ਜਾਂਦੀ ਹੈ, ਤਾਂ ਜੋ ਤੁਸੀਂ ਪਹਿਲਾਂ ਤੋਂ ਹੀ ਇਸ ਤਰੀਕੇ ਦੇ ਨਾਲ ਤਿਆਰੀ ਕਰ ਲਓ ਕਿ ਤੁਸੀਂ ਬਿਮਾਰ ਨਾ ਹੋਵੋ ਤੇ ਤੁਹਾਨੂੰ ਜ਼ਿਆਦਾ ਖੱਜਲ ਖੁਆਰੀ ਨਾ ਸਹਿਣੀ ਪਵੇ। ਅਜਿਹੇ ਦੇ ਵਿੱਚ ਲਗਾਤਾਰ ਹੀ ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਭਵਿੱਖਬਾਣੀ ਜੋ ਹੈ ਜਾਰੀ ਕਰਦਿਆਂ ਜਾਣਕਾਰੀ ਇਹ ਸਾਂਝੀ ਕੀਤੀ ਗਈ ਹੈਗੀ ਕਿ ਬਠਿੰਡਾ ਜੋ ਹੈ ਸਭ ਤੋਂ ਜ਼ਿਆਦਾ ਗਰਮ ਇਲਾਕਾ ਜੋ ਹੈ ਦਰਜ ਕੀਤਾ ਗਿਆ, ਉੱਥੇ ਸਭ ਤੋਂ ਜ਼ਿਆਦਾ ਗਰਮੀ ਹੈ। ਇਸੇ ਦੇ ਨਾਲ ਹੋਰ ਜ਼ਿਲ੍ਹਿਆਂ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਤਾਪਮਾਨ ਜੋ ਹੈ ਉਸ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ, ਲਗਾਤਾਰ ਹੀ ਗਰਮੀ ਜੋ ਹੈ ਉਹ ਵੱਧ ਰਹੀ ਹੈ ਤੇ ਆਉਣ ਵਾਲੇ ਦਿਨਾਂ ਤੱਕ ਜੋ ਹੈ ਕੋਈ ਵੀ ਅਜਿਹੇ ਆਸਾਰ ਨਜ਼ਰ ਨਹੀਂ ਆ ਰਹੇ ਕਿ ਮੀਂਹ ਪਏਗਾ। ਤਾਂ ਪੰਜਾਬ ਦੇ ਵਿੱਚ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਭਾਵੇਂ ਸਵੇਰੇ ਅਤੇ ਸ਼ਾਮ ਦੀ ਜੇਕਰ ਗੱਲ ਕਰੀਏ ਤਾਂ ਥੋੜਾ ਜਿਹਾ ਠੰਡ ਜ਼ਰੂਰ ਮਹਿਸੂਸ ਹੁੰਦੀ ਹੈਗੀ ਆ। ਅਜਿਹੇ ਦੇ ਵਿੱਚ ਜੇਕਰ ਤੁਸੀਂ ਤੜਕੇ ਜਾਂ ਫਿਰ ਤੁਸੀਂ ਰਾਤ ਨੂੰ ਨਿਕਲਦੇ ਹੈਗੇ ਤਾਂ ਤੁਹਾਨੂੰ ਕੋਈ ਨਾ ਕੋਈ ਗਰਮ ਕੱਪੜਾ ਲੈ ਕੇ ਨਿਕਲਣਾ ਪੈਂਦਾ, ਨਹੀਂ ਤਾਂ ਠੰਡ ਲੱਗਦੀ ਹੈ। ਅਜਿਹੇ ਦੇ ਵਿੱਚ ਦੁਪਹਿਰ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਹੁੰਦੀ ਹੈ ਜਿਵੇਂ ਮਈ ਜੂਨ ਦਾ ਮਹੀਨਾ ਹੋਵੇ। ਸੂਬੇ ਦੇ ਔਸਤ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਜ਼ੀਰੋ ਦਸ਼ਮਲਵ ਦੋ ਡਿਗਰੀ ਦਾ ਵਾਧਾ ਵੀ ਜਿਹੜਾ ਹੈਗਾ ਦਰਜ ਕੀਤਾ ਗਿਆ। ਇਸੇ ਦੇ ਨਾਲ ਹੀ ਔਸਤ ਵੱਧ ਤੋਂ ਵੱਧ ਤਾਪਮਾਨ ਜੋ ਹੈ ਹੁਣ ਆਮ ਦੇ ਨੇੜੇ ਪਹੁੰਚ ਚੁੱਕਿਆ। ਹਾਲਾਂਕਿ ਗੱਲ ਜਿਹੜੀ ਹੈਗੀ ਪਹਿਲਾਂ ਇਹ ਕੀਤੀ ਜਾ ਰਹੀ ਸੀ ਕਿ ਆਮ ਨਾਲੋਂ ਵੀ ਜ਼ਿਆਦਾ ਜੋ ਟੈਂਪਰੇਚਰ ਹੈ ਉਹ ਦਰਜ ਕੀਤਾ ਗਿਆ। ਉੱਥੇ ਬਠਿੰਡਾ ਦੇ ਵਿੱਚ ਪੈਂਤੀ ਦਸ਼ਮਲਵ ਇੱਕ ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਹੈਗਾ ਉਹ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਤਾਪਮਾਨ ਤੀਹ ਡਿਗਰੀ ਸੈਲਸੀਅਸ ਤੋਂ ਉੱਪਰ ਦਰਜ ਕੀਤਾ ਗਿਆ। ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਤਾਪਮਾਨ ਬੱਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਮੁਤਾਬਕ ਚੰਡੀਗੜ੍ਹ ਅਤੇ ਪੰਜਾਬ ਦੇ ਵਿੱਚ ਛੇ ਅਪ੍ਰੈਲ ਤੱਕ ਮੌਸਮ ਪੂਰੀ ਤਰ੍ਹਾਂ ਸਾਫ਼ ਰਹਿਣ ਦੀ ਸੰਭਾਵਨਾ ਹੈ। ਕਿਸੇ ਵੀ ਤਰੀਕੇ ਦੀ ਜੋ ਬਾਰਿਸ਼ ਹੈ ਜਾਂ ਤੂਫਾਨ ਨੂੰ ਲੈ ਕੇ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਉੱਥੇ ਹੀ ਤਿੰਨ ਤੋਂ ਪੰਜ ਡਿਗਰੀ ਤੱਕ ਟੈਂਪਰੇਚਰ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ। ਇਸ ਦੇ ਨਾਲ ਹੀ ਦਿੱਲੀ ਅੰਬਾਲਾ ਅਤੇ ਅੰਮ੍ਰਿਤਸਰ ਦਿੱਲੀ ਹਾਈਵੇ ਤੇ ਜਿਹੜਾ ਹੈ ਸਾਫ਼ ਮੌਸਮ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ ਦੇ ਵਿੱਚ ਇਸ ਵੇਲੇ ਕਿਸੇ ਵੀ ਤਰ੍ਹਾਂ ਦੀ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਜਿੱਥੋਂ ਤੱਕ ਮੀਂਹ ਦੀ ਗੱਲ ਕਰ ਲਈਏ ਤਾਂ ਅਪ੍ਰੈਲ ਦੇ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਸੌ ਫੀਸਦੀ ਘੱਟ ਮੀਂਹ ਪਿਆ ਹੈਗਾ ਆ ਤੇ ਪਹਿਲਾਂ ਜ਼ੀਰੋ ਦਸ਼ਮਲਵ ਇੱਕ ਮਿਲੀਮੀਟਰ ਬਾਰਿਸ਼ ਹੁੰਦੀ ਸੀ, ਜਦੋਂ ਕਿ ਇਸ ਵਾਰ ਜ਼ੀਰੋ ਦਸ਼ਮਲਵ ਜ਼ੀਰੋ ਮਿਲੀਮੀਟਰ ਜਿਹੜੀ ਹੈਗੀ ਬਾਰਿਸ਼ ਦਰਜ ਕੀਤੀ ਗਈ ਹੈਗੀ, ਜਿਸ ਦੇ ਕਾਰਨ ਲੋਕ ਜਿਹੜੇ ਨੇ ਬੇਹੱਦ ਜ਼ਿਆਦਾ ਗਰਮੀ ਤੋਂ ਪਰੇਸ਼ਾਨ ਨੇ। ਥਾਈਂ ਥਾਈਂ ਤੇ ਜੇਕਰ ਦੁਪਹਿਰ ਵੇਲੇ ਦੇਖਿਆ ਜਾਵੇ ਤਾਂ ਗਰਮੀ ਇੰਜ ਲੱਗਦੀ ਹੈਗੀ ਆ ਜਿਵੇਂ ਮਈ ਜਾਂ ਫਿਰ ਜੂਨ ਦਾ ਮਹੀਨਾ ਹੋਵੇ, ਲੇਕਿਨ ਉੱਥੇ ਹੀ ਸਵੇਰੇ ਜਾਂ ਫਿਰ ਜਦੋਂ ਰਾਤ ਨੂੰ ਬਾਹਰ ਨਿਕਲਦੇ ਹੈਗੇ ਤਾਂ ਠੰਡ ਮਹਿਸੂਸ ਹੁੰਦੀ ਹੈ, ਜਿਸ ਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਉਹ ਵੀ ਬਿਮਾਰ ਪੈਂਦੇ ਨੇ। ਤਾਂ ਵਿਸਤਾਰਪੂਰਵਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਦੇ ਹਾਂ ਪਟਿਆਲਾ ਦੇ ਵਿੱਚ ਮੌਸਮ ਕਿਹੋ ਜਿਹਾ ਬਣਿਆ ਹੋਇਆ। ਜੀ ਰਣਦੀਪ, ਕਿਸ ਕਿਸ ਤਰੀਕੇ ਦੇ ਹਾਲੋ ਹਾਲਾਤ ਹੈ ਮੌਸਮ ਦੇ?
ਹਾਂ ਬਿਲਕੁਲ ਕਵਿਤਾ, ਦਾ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਪਰ ਹੁਣ ਜਿਹੜੀ ਗਰਮੀ ਹੈ ਉਹ ਸ਼ੁਰੂਆਤ ਜਿਹੜੀ ਉਹਦੀ ਹੋ ਚੁੱਕੀ ਹੋਈ ਹੈ।
ਹੂੰ
ਪਰ ਦੇਖਿਆ ਜਾਵੇ ਪਰ ਜਿਹੜੇ ਰੋਜ਼ਗਾਰਾਂ ਤੇ ਸਵੇਰੇ ਤਾਜ਼ੀ ਕਮਾ ਕੇ ਸ਼ਾਮ ਨੂੰ ਤਾਜ਼ੀ ਖਾਣ ਵਾਲੇ ਨੂੰ, ਉਹਨਾਂ ਨੂੰ ਜ਼ਰੂਰ ਇਸ ਚੀਜ਼ ਨੂੰ ਲੈ ਕੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਆਉਂਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ। ਹੁਣ ਉਸ ਤਰੀਕੇ ਦੇ ਨਾਲ ਲੋਕ ਛਾਂ ਲੱਭਦੇ ਆ। ਤਾਂ ਜਿਵੇਂ ਪਹਿਲਾਂ ਮੌਸਮ ਜਿਹੜਾ ਸਹੀ ਹੁੰਦਾ ਤਾਂ ਲੋਕ ਠੇਲਿਆਂ ਤੇ ਆ ਕੇ ਆਪਣਾ ਰੇਹੜੀਆਂ ਤੇ ਸਬਜ਼ੀ ਵਗੈਰਾ ਵੇਚ ਲੈਂਦੇ ਆ, ਪਰ ਹੁਣ ਕਿਤੇ ਨਾ ਕਿਤੇ ਉਹ ਵੀ ਛਾਂ ਲੱਭ ਕੇ ਆਪਣਾ ਸਮਾਨ ਇੱਕ ਸਾਈਡ ਦੇ ਉੱਤੇ ਖੜ੍ਹ ਕੇ ਵੇਚਦੇ ਆ।
ਹੂੰ
ਪਰ ਦੂਸਰੇ ਪਾਸੇ ਹੁਣ ਜਿਵੇਂ ਕਿਸਾਨਾਂ ਦੀ ਗੱਲ ਕਰ ਲਿੱਤੀ ਜਾਵੇ ਤਾਂ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਵੀ ਹੁਣ ਤਰਬਰ ਤਿਆਰ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਉਹ ਮੰਡੀਆਂ ਦੇ ਵਿੱਚ ਵੀ ਜਿਹੜੀ ਹੈ ਗਿਰਨੀ ਸ਼ੁਰੂ ਹੋ ਜਾਏਗੀ।
ਹੂੰ ਹੂੰ ਜੀ, ਅਜਿਹੇ ਦੇ ਵਿੱਚ ਮੌਸਮ ਦੀ ਜੇਕਰ ਗੱਲ ਕਰੀਏ ਤਾਂ ਸਵੇਰੇ ਤੇ ਰਾਤ ਨੂੰ ਠੰਡ ਮਹਿਸੂਸ ਹੁੰਦੀ ਹੈ ਲੋਕਾਂ ਨੂੰ, ਪਰ ਦੁਪਹਿਰ ਵੇਲੇ ਤਾਂ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਹੈ। ਅਜਿਹੇ ਦੇ ਵਿੱਚ ਜਿਹੜੇ ਲੋਕੀ ਬਾਹਰ ਹੁੰਦੇ ਨੇ ਉਹ ਦੁਪਹਿਰ ਦੇ ਵੇਲੇ ਹਿਸਾਬ ਦੇ ਨਾਲ ਕੱਪੜੇ ਪਾ ਕੇ ਜਾਂਦੇ ਨੇ, ਲੇਕਿਨ ਰਾਤ ਨੂੰ ਠੰਡ ਲੱਗਦੀ ਹੈ ਤਾਂ ਗਿਣਤੀ ਮਰੀਜ਼ਾਂ ਦੀ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਕਵਿਤਾ, ਇਸ ਚੀਜ਼ ਨੂੰ ਲੈ ਕੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਤਾਂ ਬਿਲਕੁਲ ਸਹੀ ਹੈ ਕਿ ਅਗਰ ਸਵੇਰ ਦਾ ਮੌਸਮ ਦੇਖਿਆ ਜਾਵੇ ਔਰ ਸ਼ਾਮ ਦਾ ਜਿਹੜਾ ਮੌਸਮ ਹੈ ਉਹ ਬਹੁਤ ਵਧੀਆ ਠੰਡਾ ਹੋ ਜਾਂਦਾ। ਇਸ ਕਰਕੇ ਲੋਕ ਨੇ ਜਿਹੜੇ ਸਵੇਰੇ ਨਿਕਲਦੇ ਜ਼ਰੂਰ ਨੇ, ਪਰ ਜਿਹੜਾ ਗਰਮੀ ਦੇ ਕਾਰਨ ਦੁਪਹਿਰੇ ਅੱਧੀਆਂ ਬਾਹਾਂ ਟੀ-ਸ਼ਰਟਾਂ ਪਾ ਲੈਂਦੇ ਆ ਜਾਂ ਹੋਰ ਹੈ, ਪਰ ਰਾਤ ਨੂੰ ਇਸ ਚੀਜ਼ ਨੂੰ ਲੈ ਕੇ ਖਾਂਸੀ ਹੋਵੇ, ਜ਼ੁਕਾਮ ਹੋਵੇ, ਤਾਂ ਬਜ਼ੁਰਗਾਂ ਨੂੰ ਖਾਸ ਤੌਰ ਤੇ ਇਹਨਾਂ ਨੂੰ ਸਾਹ ਦੀ ਜਿਹੜੀ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ, ਜਿਸ ਚੀਜ਼ ਨੂੰ ਬੱਚਿਆਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ।
ਹੂੰ ਹੂੰ
ਤਾਂ ਲਗਾਤਾਰ ਆਪਾਂ ਦੇਖਿਆ ਜਾ ਸਕਦਾ ਕਿ ਜਿਹੜੇ ਸਰਕਾਰੀ ਹਸਪਤਾਲ ਨੇ, ਚਾਹੇ ਉਹ ਪਟਿਆਲਾ ਦਾ ਕੌਸ਼ੱਲਿਆ ਹਸਪਤਾਲ ਹੋਵੇ, ਰਜਿੰਦਰਾ ਹੋਵੇ, ਪਰ ਜ਼ਰੂਰ ਇਹਨਾਂ ਦੇ ਓਪੀਡੀਆਂ ਜਿਹੜੀਆਂ ਨੇ ਉਹ ਵੀ ਭਰੀਆਂ ਹੋਈਆਂ ਲੋਕ ਜਿਹੜੇ ਪਿੰਡਾਂ ਤੋਂ ਨੇ, ਕਿਉਂਕਿ ਅਕਸਰ ਕੀ ਹੁੰਦਾ ਕਿ ਆਪਾਂ ਗਰਮੀ ਕਰਕੇ ਕੱਪੜੇ ਉਤਾਰ ਦਿੰਦੇ ਹਾਂ, ਛੋਟੇ ਅੱਧੀਆਂ ਵਾਲੇ ਸ਼ਰਟਾਂ ਪਾ ਲੈਂਦੇ ਹਾਂ ਘਬਰਾਹਟ ਕਰਕੇ, ਮਗਰ ਮੁੜ ਕੇ ਫਿਰ ਜਿਹੜਾ ਸ਼ਾਮ ਨੂੰ ਠੰਡਕ ਹੋ ਜਾਂਦੀ ਹੈ, ਤਾਂ ਜਿਹਦੇ ਨਾਲ ਇਹਦੇ ਕਰਕੇ ਵੀ ਜਿਹੜਾ ਹੈਗਾ ਲੋਕਾਂ ਨੂੰ ਕਾਫੀ ਨੁਕਸਾਨ ਹੋ ਰਿਹਾ।
ਹੂੰ ਹਾਂਜੀ ਜੀ ਜੀ
ਪਰ ਜ਼ਰੂਰ ਇੱਕ ਪਾਸੇ ਐਡਵਾਈਜ਼ਰੀ ਹੈ ਜਿਹੜਾ ਡਾਕਟਰਾਂ ਦੇ ਵੱਲੋਂ ਸਲਾਹ ਦਿੱਤੀ ਜਾ ਰਹੀ ਹੈ ਕਿ ਹਲੇ ਇੱਕਦਮ ਕੱਪੜੇ ਜਿਹੜੇ ਆ ਉਹ ਅੱਧੀਆਂ ਬਾਂਹ ਵਾਲੇ ਨਾ ਕਰੋ, ਜ਼ਰੂਰ ਇਸ ਚੀਜ਼ ਨੂੰ ਲੈ ਕੇ ਸਵੈਟਰ ਘਟਾ ਸਕਦੇ ਹੋ।
ਹੂੰ
ਪਰ ਫਿਰ ਵੀ ਲੋਕ ਨੇ ਜਿਹੜੇ ਇਸ ਚੀਜ਼ ਨੂੰ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਵੇਂ ਕੋਈ ਰੇਹੜੀ ਖਿੱਚਣ ਵਾਲਾ ਜਾਂ ਕੋਈ ਹੋਰ ਹੈ, ਇਸ ਚੀਜ਼ ਨੂੰ ਲੈ ਕੇ ਸਵੇਰੇ ਜਿਵੇਂ ਖਾਸ ਤੌਰ ਤੇ ਬੱਚਿਆਂ ਨੇ ਜਿਵੇਂ ਸਕੂਲ ਜਾਣਾ ਹੁੰਦਾ, ਦੋ ਪਹੀਆ ਵਾਹਨ ਵਾਲੇ ਹੁੰਦੇ ਆ, ਤਾਂ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਇਸ ਚੀਜ਼ ਨੂੰ ਲੈ ਕੇ।
ਜੀ ਓਕੇ ਓਕੇ ਜੀ ਦੀ ਧੰਨਵਾਦ। ਆਈ ਸੀ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ ਆ। ਅਜਿਹੇ ਦੇ ਵਿੱਚ ਹਰ ਇੱਕ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਅਜਿਹਾ ਮੌਸਮ ਬਣਿਆ ਹੋਇਆ ਕਿ ਸਵੇਰੇ ਤੇ ਸ਼ਾਮ ਨੂੰ, ਰਾਤ ਨੂੰ ਠੰਡ ਹੁੰਦੀ ਹੈ, ਤਾਂ ਇਸ ਕਰਕੇ ਜਿਹੜੇ ਲੋਕ ਹੈਗੇ ਵੱਡੀ ਗਿਣਤੀ ਦੇ ਵਿੱਚ ਬਿਮਾਰ ਪੈ ਰਹੇ ਨੇ। ਇਸ ਕਰਕੇ ਲਗਾਤਾਰ ਹੀ ਲੋਕਾਂ ਦੇ ਲਈ ਐਡਵਾਈਜ਼ਰੀ ਵੀ ਜਿਹੜੀ ਹੈਗੀ ਉਹ ਜਾਰੀ ਕੀਤੀ ਜਾ ਰਹੀ ਹੈ, ਤਾਂ ਜੋ ਲੋਕ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਬਿਮਾਰ ਨਾ ਹੋਣ, ਆਪਣਾ ਧਿਆਨ ਰੱਖਣ। ਜੇਕਰ ਉਹ ਬਾਹਰ ਕਿਤੇ ਜਾ ਵੀ ਰਹੇ ਹੈਗੇ ਤਾਂ ਆਪਣੇ ਨਾਲ ਗਰਮ ਕੱਪੜੇ, ਸਰਦੀਆਂ ਦੇ ਕੱਪੜੇ ਜਾਂ ਸਟੋਲ ਵਗੈਰਾ, ਸ਼ਾਲ ਵਗੈਰਾ ਜ਼ਰੂਰ ਰੱਖ ਲੈਣ, ਤਾਂ ਜੋ ਜੇਕਰ ਰਾਤ ਨੂੰ ਜਾਂ ਤੜਕੇ ਕਿਤੇ ਬਾਹਰ ਨਿਕਲਣਾ ਹੋਵੇ ਤਾਂ ਆਪਣੇ ਆਪ ਨੂੰ ਕਵਰ ਕਰ ਸਕਣ ਤੇ ਉਹ ਬਿਮਾਰ ਨਾ ਪੈਣ। ਤਾਂ ਲਗਾਤਾਰ ਹੀ ਮੌਸਮ ਦੇ ਵਿੱਚ ਤਬਦੀਲੀ ਜਿਹੜੀ ਹੈਗੀ ਨਜ਼ਰ ਆ ਰਹੀ ਹੈ। ਅਜਿਹੇ ਦੇ ਵਿੱਚ ਮੌਸਮ ਦੇ ਵਿੱਚ ਲਗਾਤਾਰ ਬਦਲਾਅ ਹੋਣ ਦੇ ਕਾਰਨ ਲੋਕ ਜਿਹੜੇ ਨੇ ਬਿਮਾਰ ਪੈ ਰਹੇ ਨੇ। ਵੈਸਟਰਨ ਡਿਸਟਰਬੈਂਸ ਜੋ ਇਸ ਵਾਰੀ ਵਾਧੂ ਵਾਰੀ ਜੋ ਐਕਟਿਵ ਹੋਏ ਸੀ, ਅਜਿਹੇ ਦੇ ਵਿੱਚ ਕਿਆਸਰਾਈਆਂ ਇਹ ਵੀ ਸਨ ਕਿ ਮੌਸਮ ਦੇ ਵਿੱਚ ਤਬਦੀਲੀ ਆਵੇਗੀ, ਮੀਂਹ ਪਏਗਾ ਤੇ ਪੰਜਾਬ ਦੇ ਵਿੱਚ ਮੌਸਮ ਬਦਲ ਜਾਵੇਗਾ। ਇਸ ਤੋਂ ਪਹਿਲਾਂ ਵੀ ਭਵਿੱਖਬਾਣੀ ਜ਼ਰੂਰ ਕੀਤੀ ਗਈ ਸੀ, ਪਰ ਕਿਤੇ ਨਾ ਕਿਤੇ ਭਵਿੱਖਬਾਣੀ ਸੱਚ ਸਾਬਤ ਹੁੰਦੀ ਹੋਈ ਨਜ਼ਰ ਨਹੀਂ ਆਈ। ਹਾਲਾਂਕਿ ਜੋ ਇਸ ਦੇ ਵਿੱਚ ਮੌਸਮ ਵਿਭਾਗ ਹੈ, ਉਹਨਾਂ ਦੇ ਵੱਲੋਂ ਖੁਦ ਇਹ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਜਾਂਦਾ ਹੈਗਾ ਕਿ ਅਸੀਂ ਭਵਿੱਖਬਾਣੀ ਜ਼ਰੂਰ ਕਰਦੇ ਹੈਗੇ ਆ, ਪਰ ਕੁਦਰਤ ਦੀ ਖੇਡ ਹੈਗੀ, ਕੁਝ ਵੀ ਹੋ ਸਕਦਾ ਆ। ਬਿਲਕੁਲ ਜੋ ਬਾਰਿਸ਼ ਜੋ ਹੈ ਉਹ ਹੋਣ ਵਾਲੀ ਹੁੰਦੀ ਹੈ, ਅਜਿਹਾ ਲੱਗਦਾ ਹੈ ਕਿ ਬਸ ਦੋ ਕੁ ਤਿੰਨ ਘੰਟਿਆਂ ਬਾਅਦ ਬਾਰਿਸ਼ ਹੋ ਜਾਵੇਗੀ, ਲੇਕਿਨ ਇੱਕੋਦਮ ਮੌਸਮ ਅਜਿਹਾ ਰੁੱਖ ਬਦਲ ਲੈਂਦਾ ਹੈ ਕਿ ਮੀਂਹ ਨਹੀਂ ਪੈਂਦਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਵੱਧ ਰਹੀ ਹੈ। ਦੂਜੇ ਪਾਸੇ ਜੇਕਰ ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਉੱਥੇ ਮੀਂਹ ਪਿਆ ਸੀ, ਬਰਫ਼ਬਾਰੀ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਵੀ ਉਸ ਦਾ ਅਸਰ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਸੀ। ਪੰਜਾਬ ਦੇ ਵਿੱਚ ਵੀ ਬੀਤੇ ਤਿੰਨ ਚਾਰ ਦਿਨ ਪਹਿਲਾਂ ਜੋ ਹੈ ਠੰਡ ਮਹਿਸੂਸ ਹੋਈ ਸੀ, ਜੋ ਧੁੱਪ ਹੈਗੀ ਉਹ ਵੀ ਘੱਟ ਹੋਈ ਸੀ। ਅਜਿਹੇ ਦੇ ਵਿੱਚ ਲੋਕਾਂ ਨੂੰ ਮਾੜੀ ਜਿਹੀ ਰਾਹਤ ਜ਼ਰੂਰ ਮਿਲੀ ਸੀ। ਤਾਂ ਹੁਣ ਮੌਸਮ ਦੇ ਵਿੱਚ ਫਿਲਹਾਲ ਆਉਣ ਵਾਲੇ ਛੇ ਤਰੀਕ ਤੱਕ, ਛੇ ਅਪ੍ਰੈਲ ਤੱਕ ਮੌਸਮ ਵਿਭਾਗ ਦੇ ਵੱਲੋਂ ਕੋਈ ਵੀ ਮੀਂਹ ਨੂੰ ਲੈ ਕੇ ਸੰਭਾਵਨਾ ਜਤਾਈ ਨਹੀਂ ਗਈ ਹੈ।